ਆਲ੍ਹਣਾ ਜੀ ਸੋਹਣਿਆ ਆਲ੍ਹਣਾ, ਆਲ੍ਹਣਾ ਜੀ ਸੋਹਣਿਆ ਆਲ੍ਹਣਾ। ਤੇਰੀ ਆਈ ਤੇ ਜੱਟਾ ਮੈਂ ਮਰ ਜਾਵਾਂ, ਤੇਰਾ ਵਿੰਗਾ ਹੋਵੇ ਵਾਲਣਾ, ਹੂੰ ਹੂੰ। ਤੇਰੀ ਆਈ ਤੇ ਜੱਟਾ ਮੈਂ ਮਰ ਜਾਵਾਂ, ਤੇਰਾ ਵਿੰਗਾ ਹੋਵੇ ਵਾਲਣਾ, ਹੂੰ ਹੂੰ। ਆਲ੍ਹਣਾ ਜੀ ਸੋਹਣਿਆ ਆਲ੍ਹਣਾ, ਆਲ੍ਹਣਾ ਜੀ ਸੋਹਣਿਆ ਆਲ੍ਹਣਾ। ਯਾਰੀਆਂ ਜੀ ਸੋਹਣਿਆ ਯਾਰੀਆਂ, ਯਾਰੀਆਂ ਜੀ ਸੋਹਣਿਆ ਯਾਰੀਆਂ। ਵੇ ਇੱਕ ਤੇਰੇ ਲਈ ਖੋਲ੍ਹਾਂ, ਇੱਕ ਜੱਗ ਲਈ, ਚੁਬਾਰੇ ਦੀਆਂ ਦੋ ਬਾਰੀਆਂ, ਹੂੰ ਹੂੰ। ਇੱਕ ਤੇਰੇ ਲਈ ਖੋਲ੍ਹਾਂ, ਇੱਕ ਜੱਗ ਲਈ ਖੋਲ੍ਹਾਂ, ਚੁਬਾਰੇ ਦੀਆਂ ਦੋ ਬਾਰੀਆਂ, ਹੂੰ ਹੂੰ। ਯਾਰੀਆਂ ਜੀ ਸੋਹਣਿਆ ਯਾਰੀਆਂ, ਯਾਰੀਆਂ ਜੀ ਸੋਹਣਿਆ ਯਾਰੀਆਂ। ਗਜਰੇ ਜੀ ਸੋਹਣਿਆ ਗਜਰੇ, ਗਜਰੇ ਜੀ ਸੋਹਣਿਆ ਗਜਰੇ। ਜਿਹੜੇ ਕਹਿੰਦੇ ਸੀ ਲਵਾਂਗੇ ਸਾਹੋ ਸਾਹੀ, ਨਿਕਲੇ ਸ਼ਰੀਕ ਸੱਜਰੇ, ਹੂੰ ਹੂੰ। ਨਿਕਲੇ ਸ਼ਰੀਕ ਸੱਜਰੇ, ਹੂੰ ਹੂੰ। ਉਹ ਨਿਕਲੇ ਸ਼ਰੀਕ ਸੱਜਰੇ। ਗਜਰੇ ਜੀ ਸੋਹਣਿਆ ਗਜਰੇ, ਗਜਰੇ ਜੀ ਸੋਹਣਿਆ ਗਜਰੇ। ਸੌਣ ਵੇ ਸੋਹਣਿਆ ਸੌਣ ਵੇ, ਸੌਣ ਵੇ ਸੋਹਣਿਆ ਸੌਣ ਵੇ। ਰੁੱਤ ਪਿਆਰ ਦੀ ਮਾਹੀ ਨੂੰ ਦਿਲ ਲੋਚਦਾ, ਠੰਡੀ ਠੰਡੀ ਚੱਲੇ ਪੌਣ ਵੇ, ਹੂੰ ਹੂੰ। ਰੁੱਤ ਪਿਆਰ ਦੀ ਮਾਹੀ ਨੂੰ ਦਿਲ ਲੋਚਦਾ, ਠੰਡੀ ਠੰਡੀ ਚੱਲੇ ਪੌਣ ਵੇ, ਹੂੰ ਹੂੰ। ਸੌਣ ਵੇ ਸੋਹਣਿਆ ਸੌਣ ਵੇ, ਸੌਣ ਵੇ ਸੋਹਣਿਆ ਸੌਣ ਵੇ। ਵਾਲੀਆਂ ਸੋਹਣਿਆ ਵਾਲੀਆਂ, ਵਾਲੀਆਂ ਸੋਹਣਿਆ ਵਾਲੀਆਂ। ਗੋਰੇ ਰੰਗ ਦਾ ਜੇ ਹੱਕਦਾਰ ਕਹਾਉਣਾ, ਛੱਡ ਕਰਤੂਤਾਂ ਕਾਲੀਆਂ, ਹੂੰ ਹੂੰ। ਗੋਰੇ ਰੰਗ ਦਾ ਜੇ ਹੱਕਦਾਰ ਕਹਾਉਣਾ ਵੇ, ਛੱਡ ਦੇ ਕਰਤੂਤਾਂ ਕਾਲੀਆਂ, ਹੂੰ ਹੂੰ। ਵਾਲੀਆਂ ਸੋਹਣਿਆ ਵਾਲੀਆਂ, ਵਾਲੀਆਂ ਸੋਹਣਿਆ ਵਾਲੀਆਂ। ਗਾਨੀਆਂ ਸੋਹਣਿਆ ਗਾਨੀਆਂ, ਗਾਨੀਆਂ ਸੋਹਣਿਆ ਗਾਨੀਆਂ। ਜਿਹੜੇ ਲੋਕਾਂ 'ਚ ਮਜ਼ਾਕ ਸਾਡਾ ਉੱਡਿਆ, ਤੇਰੀਆਂ ਮਿਹਰਬਾਨੀਆਂ, ਹੂੰ ਹੂੰ। ਜਿਹੜੇ ਲੋਕਾਂ 'ਚ ਮਜ਼ਾਕ ਸਾਡਾ ਉੱਡਿਆ, ਤੇਰੀਆਂ ਮਿਹਰਬਾਨੀਆਂ, ਹੂੰ ਹੂੰ। ਗਾਨੀਆਂ ਸੋਹਣਿਆ ਗਾਨੀਆਂ, ਗਾਨੀਆਂ ਸੋਹਣਿਆ ਗਾਨੀਆਂ।